ਆਹ ਮੈਚ ਨੂੰ 36,000 ਦਰਸ਼ਕ ਲਾਈਵ ਦੇਖ ਰਿਹਾ। ਕੀਪਿਆ ਟਾਂਡੇ ਵਾਲਿਆ, ਦੁਨੀਆ ਜੁੜੀ ਹੋਈ ਹੈ। ਵੀਰਪਾਲ ਧੁੱਗਾ ਜੀ, ਜਸ ਸੋਹਲ ਜੀ ਹੋਣਾਂ ਦਾ, ਸੁੱਖੇ ਰੰਧਾਵੇ ਦਾ ਵਿਸ਼ੇਸ਼ ਤੌਰ ਤੇ ਧੰਨਵਾਦ।
ਲਓ ਲੁੱਤਰ ਆ ਗਿਆ ਮੇਰੇ ਵੀਰਿਓ, ਸੰਦੀਪ ਲੁੱਤਰ ਦੀ ਰੇਡ ਹੈ। ਜੇਕਰ ਪਾਲਾ ਜੱਫਾ ਲਾਉਂਦਾ, ਪਾਲਾ ਸੋਤਾ ਜੀ ਬੜੇ ਪਿੰਡ ਵਾਲੇ, ਬਲਵੀਰ ਮੱਤੂ, ਬਬਲੂ ਕੁਰੂਕਸ਼ੇਤਰ, ਕੀਪਾ ਟਾਂਡਾ, ਸੁੱਖਾ ਰੰਧਾਵਾ, ਗੁਰਜੀਵ ਨੰਦੜ, ਇਹਨਾਂ ਭਰਾਵਾਂ ਵੱਲੋਂ 5000, 5000।
ਤੇ ਦੂਜੇ ਪਾਸੇ ਲੂਥਰ ਮੇਰੇ ਵੀਰਿਓ ਦਿੜਬੇ ਵਾਲਾ ਅੰਕ ਆਪਣੀ ਟੀਮ ਲਈ ਜੋੜ ਗਿਆ। ਕਰਨ ਕਮਾਨ ਕੈਨੇਡਾ ਵਾਲਾ ਸਾਡਾ ਵੀਰ ਪੂਰਾ ਖੁਸ਼ ਹੈ, ਏਅਰਪੋਰਟ ਤੋਂ ਸਿੱਧਾ ਟੂਰਨਾਮੈਂਟ ਤੇ ਆਇਆ ਐਂਡੀ ਧੁੱਗੇ ਹੋਰਾਂ ਦੇ ਨਾਲ। ਭਾਈਆਂ ਨਾਲੋਂ ਗੂੜ੍ਹਾ ਪਿਆਰ ਹੈ।
ਸੋਨਾ ਵੈਸ ਹੋਠੀਆਂ ਔਰ ਪਾਲਾ ਸੋਤਾ ਜੀ ਕਹਿੰਦੇ ਆ ਜੇ ਨੰਗਲ ਅੰਬੀਆਂ ਦਾ ਸੰਦੀਪ ਜੱਫਾ ਲਾਉਂਦਾ, 41,000, ਪਰ ਦੁੱਗਾ ਵਾਲਾ ਖੁਸ਼ੀ, ਖੁਸ਼ੀ, ਦੁੱਗਾ ਵਾਲਾ ਖੁਸ਼ੀ। ਔਰ ਬੰਟੀ,
ਬੰਟੀ ਜਿਉਂਦਾ ਰਹਿ, ਓ ਜਿਉਂਦਾ ਰਹਿ ਬੰਟੀ ਟਿੱਬੇ ਵਾਲਿਆ। ਔਰ ਸਾਹਮਣੇ ਅਗਲੀ ਰੇਡ ਸੁਲਤਾਨ ਆ ਗਿਆ, ਅੰਟਾਰੀਓ ਦੇ ਸੀਜ਼ਨ ਦਾ ਕਹਿੰਦੇ ਬੈਸਟ ਰੇਡਰ ਆ ਗਿਆ। ਆ ਸਰਪੰਚ ਆ ਗਿਆ ਕਬੱਡੀ ਪਾਉਣ ਦੇ ਲਈ। ਜਾਫੀ ਚਾਰ ਨੇ, ਭਿੰਦਰ ਚੱਠਾ ਚੱਠੇ ਨਨਹੇੜੇ ਵਾਲਾ ਕਰਦਾ ਕੋਸ਼ਿਸ਼ ਸੁਲਤਾਨ ਨੂੰ ਡੱਕ ਲੈਣ ਦੀ ਤੇ ਪੁਆਇੰਟ।
ਸੰਭਲ ਕੇ ਓਏ ਗੱਭਰੂਆ, ਸੰਭਲ ਕੇ।
ਹਰਪ੍ਰੀਤ ਚਾਹਲ ਜੀ ਵੱਲੋਂ ਬੰਟੀ ਲਈ 2000 ਹੋਰ ਆ ਗਿਆ ਹੈ।
ਤੇ ਮੁਕਾਬਲਾ ਸਮਾਪਤ ਹੋ ਗਿਆ ਓਏ ਮੇਰੇ ਵੀਰਿਓ।
ਬੰਟੀ ਟਿੱਬੇ ਦੇ ਲਈ 2000 ਦਾ ਫੜੀ।
ਮੈਚ ਸਮਾਪਤ। ਮੈਚ ਦਾ ਰਿਜ਼ਲਟ, ਬਾਬਾ ਸੁਖਚੈਨ ਦਾਸ ਕਬੱਡੀ ਕਲੱਬ ਸ਼ਾਹਕੋਟ ਦੇ ਨੰਬਰ ਨੇ 30.5 ਤੇ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣੂਆਂ ਦੇ 42।
ਤੇ ਭੰਗੜੇ ਪੈ ਗਏ ਮੋਬਾਈਲਾਂ ਤੇ। ਵੇਖਣ ਵਾਲੇ ਭਰਾਵਾਂ ਨੇ ਦੋ ਤਿੰਨ ਦਾ ਮੋਬਾਈਲ ਭੰਨ ਲਏ ਜਲਾਲ ਵਾਰਿਆ। ਸਾਡੇ ਸੰਜੂ ਮਿਸਤਰੀ ਨੇ ਭੰਨ ਲਿਆ ਹੋਣਾ ਮੈਨੂੰ ਲੱਗਦਾ। ਬੈਸਟ ਰੇਡਰ ਨੋਟ ਕਰਿਓ, ਬੰਟੀ ਟਿੱਬਾ ਸਰਪੰਚਾਂ ਦਾ ਪੁੱਤ। 11 ਕਬੱਡੀਆਂ ਪਾ ਕੇ 11 ਅੰਕ ਪ੍ਰਾਪਤ ਕੀਤੇ ਆ।